ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ? ਅੱਜ ਸਨੋ ਪੈ ਗਈ ਸਾਡੇ ਇੱਥੇ, ਤੁਸੀਂ ਦੇਖ ਸਕਦੇ ਹੋ ਇੱਧਰ ਸਨੋ। ਵਾਓ ਜੀ, ਚੈੱਕ ਕਰੋ ਇੱਥੇ ਆ ਇੰਨੀ ਲੇਅਰ ਆ ਸਨੋ ਦੀ ਜਿਹੜੀ ਗੱਡੀ ਦੇ ਉੱਪਰ ਜੰਮੀ ਹੋਈ ਆ। ਮਾਈ ਗਾਡ, ਥੱਲੇ ਤਾਂ ਖੁਰੀ ਜਾਂਦੀ ਨਾ, ਜਿਹੜੀ ਇੱਕ ਜਗ੍ਹਾ ਰੁਕ ਗਈ ਸਨੋ, ਇੱਥੇ ਤਕੜੀ ਹੋ ਜੰਮ ਜਾਂਦੀ ਆ। ਦੇਖੋ ਇੱਧਰ, ਦੇਖੋ ਇੱਧਰ, ਬੱਲੇ। ਬਾਕੀ ਦੇਖਦੇ ਹਾਂ ਰਸਤੇ 'ਚ ਕੀ ਬਣਦਾ ਆ, ਰਸਤੇ 'ਚ ਕੀ ਕੁਛ ਹੋਇਆ ਹੋਣਾ ਆ, ਹਨਾ। ਬੱਲੇ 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 ਬੱਲੇ, ਦੇਖੋ ਤਾਂ ਇੱਧਰ, ਮਾਈ ਗਾਡ। ਠੰਡ ਅੰਤਾਂ ਦੀ। ਲੋ ਮਿੱਤਰੋ, ਤੁਰ ਤਾਂ ਪਏ ਆ ਹੁਣ ਗੱਡੀ ਲੈ ਕੇ। ਬਾਕੀ ਹੁਣ ਰਸਤੇ ਦੇਖੋ ਕੀ ਬਣਦਾ ਆ। ਆਹ ਦੇਖੋ ਗੱਡੀਆਂ ਦੇ ਹਾਲ ਕੀ ਹੋਏ ਆ। ਓ ਮਾਈ ਗਾਡ, ਚੈੱਕ ਕਰਦੇ ਆ ਹੁਣ। ਦੇਖੋ ਕੀ ਬਣਿਆ ਬਾਹਰ। ਬੱਲੇ ਬੱਲੇ ਬੱਲੇ। ਦੇਖੋ ਇਹ ਮਿੱਤਰੋ, ਸਨੋ ਹੋਰ ਹੋ ਗਈ ਸਟਾਰਟ। ਦੇਖੋ ਕੀ ਬਣਦਾ ਹੈ ਹੁਣ, ਹਨਾ। ਜਾ ਤਾਂ ਰਿਹਾ ਮੈਂ, ਚਿੱਟਾ ਹੀ ਹੋਇਆ ਸਾਰੇ ਬੰਨੇ। ਓ ਮਾਈ ਗਾਡ। ਦੇਖੋ ਇਹ ਮਿੱਤਰੋ, ਕੀ ਬਣ ਰਿਹਾ ਅੱਗੇ। ਹਜੇ ਤਾਂ ਹਨੇਰਾ ਨਾ, ਹਜੇ ਤਾਂ ਕੁਛ ਨਹੀਂ ਪਤਾ ਲੱਗਦਾ ਪਿਆ। ਜਦੋਂ ਦਿਨ ਚੜ੍ਹ ਜਾਣਾ ਨਾ, ਆਹ ਜਿਹੜੀ ਸਨੋ ਇੱਧਰ ਖੇਤਾਂ 'ਚ ਪਈ ਆ, ਇਹ ਸਨੋ ਅੱਖਾਂ 'ਚ ਪੈਣੀ ਹੈ, ਅੱਖਾਂ 'ਚ ਚੁਭਣੀ ਸਨੋ। ਇੰਨੀ ਤਿੱਖੀ, ਮਤਲਬ ਸੂਰਜ ਦੀ ਲਾਈਟ ਦੇ ਨਾਲ ਨਾ ਇੰਨੀ ਤਿੱਖੀ ਲੋ ਬਣ ਜਾਣੀ ਇਹਦੀ ਵੀ ਅੱਖਾਂ 'ਚ ਚੁਭਣੀ ਇਹ। ਦੇਖੋ, ਰੁਕ ਨਹੀਂ ਰਹੀ, ਸਗੋਂ ਹੋਰ ਵਧ ਰਹੀ ਹੈ। ਬੱਲੇ ਬੱਲੇ ਬੱਲੇ, ਕਹਿਰ ਹੀ ਹੋ ਗਿਆ ਅੱਜ ਤਾਂ। ਦੇਖੋ, ਪ੍ਰੋਪਰ ਪੂਰੀ ਫਾਸਟ ਪੈ ਰਹੀ ਹੈ ਸਨੋ।
ਹੋ ਦੇਖ ਬਰਫਾਂ ਜੰਮੀਆਂ ਨੇ, ਅੱਜ ਕਚੀਚੀਆਂ ਕੰਬੀਆਂ ਨੇ। ਇਹ ਬਰਫਾਂ ਵਾਲੇ ਦੇਸ ਕੁੜੇ, ਹਾਂ ਬਦਲ ਜਾਂਦੇ ਨੇ ਭੇਸ ਕੁੜੇ। ਇਹ ਬਰਫਾਂ ਵਾਲੇ ਦੇਸ ਕੁੜੇ, ਬਦਲ ਜਾਂਦੇ ਨੇ ਭੇਸ ਕੁੜੇ। ਨਾ ਲਾ, ਨਾ ਲਾ ਸਾਡੇ ਨਾਲ ਨਾ, ਨਾ ਲਾ ਤੂੰ ਹਾਂ ਰੇਸ ਕੁੜੇ। ਇਹ ਬਰਫਾਂ ਵਾਲੇ ਦੇਸ ਕੁੜੇ, ਬਦਲ ਜਾਂਦੇ ਨੇ ਭੇਸ ਕੁੜੇ। ਯਾਰ, ਆਹ ਹਿੱਲ ਜਦੋਂ ਚੜ੍ਹਨੀ ਨਾ ਅੱਗੇ, ਫੇਰ ਦੇਖਦੇ ਆਂ ਹੁਣ ਕੀ ਬਣਦਾ ਆ, ਹਨਾ? ਚੜ੍ਹਦੀ ਐ ਜਾਂ ਪਿੱਛੇ ਨੂੰ ਮੁੜਦੀ ਐ, ਹਨਾ? ਅਸੀਂ ਤਾਂ ਸਕਾਟ ਵਾਂਗੂ ਪਾ ਕੇ ਗੇਅਰ ਤੋਰ ਦੇਣੀ ਐ। ਚੜ੍ਹ ਗਈ ਤਾਂ ਵੀ ਇਹਦੀ ਮਰਜ਼ੀ, ਨਹੀਂ ਚੜ੍ਹੂਗੀ ਤਾਂ ਵੀ ਇਹਦੀ ਮਰਜ਼ੀ ਆ। ਚੜ੍ਹ ਜਾਣਾ ਇਹਨੇ, ਕੋਈ ਚੱਕਰ ਨਹੀਂ ਐਡਾ। ਬਾਬਾ ਦੇਖ ਕਿੱਦਾਂ ਸਟੀਅਰਿੰਗ ਘੁੰਮਦਾ। ਮਾਈ ਗੌਡ, ਦੇਖ ਲਓ ਬਈ ਕੀ ਬਣਿਆ ਆ। ਮਾਈ ਗੌਡ, ਇੱਥੇ ਤਾਂ ਲੂਣ ਲਾਣ ਪਾਤਾ। ਦੇਖੋ ਅੱਗੇ ਕੀ ਬਣ ਰਿਹਾ, ਕੁਛ ਨਹੀਂ ਦਿਖਦਾ ਬਾਈ। ਦੇਖੋ ਇਹ ਮਿੱਤਰੋ, ਵੈਨ ਲੱਦੀ ਹੋਈ ਆ, ਵੈਨ ਭਰੀ ਪਈ ਸਨੋ ਨਾਲ। ਹੁਣ ਤਾਂ ਕਾਫੀ ਸਾਫ਼ ਹੋ ਗਿਆ। Hi, morning brother, you right? ਆ ਮੂਸੇ ਵਾਲਾ ਸਾਡਾ ਉਸਤਾਦ ਦੇਖ ਲੈ, ਜਿਹੜੇ ਤੇਰੇ ਨਾਲ ਪੰਗੇ ਕਰਦੇ ਫਿਰਦੇ, ਉਹ ਰਜਾਈਆਂ 'ਚ ਸੁੱਤੇ ਹੋਣੇ ਇਸ ਟਾਈਮ। ਇਹ ਝੋਟਾ ਬੁੱਕਦਾ ਸਨੋ 'ਚ ਵੀ। ਬੱਲੇ ਬੱਲੇ, ਸਨੋ ਚੈੱਕ ਕਰੋ। ਲਓ ਵੀ ਮਿੱਤਰੋ, ਗੱਡੀ ਹੋ ਗਈ ਲੋਡ ਆਪਣੀ, ਸਨੋ ਪੈ ਰਹੀ ਆ ਦੇਖੋ। ਗੱਡੀ ਲੋਡ ਹੋ ਗਈ ਹੈ, ਹੁਣ ਚੱਲਦੇ ਆਂ ਆਪਣੀ ਮੰਜ਼ਿਲ ਵੱਲ ਨੂੰ। ਲੋ ਮਿੱਤਰੋ, ਗੱਡੀ ਲੋਡ ਹੋ ਗਈ ਆਪਣੀ, ਲੱਗੇ ਆ ਨਿਕਲਣ ਹੁਣ ਇੱਥੋਂ। ਦੇਖੋ ਕੀ ਬਣਦਾ ਹੁਣ। ਕਿਆ ਬਾਤ ਹੈ। ਉਧਰ ਚੈੱਕ ਕਰੋ ਯਾਰ ਕੀ ਬਣਿਆ ਆ।
ਲਓ ਜੀ, ਇੱਥੇ ਆ ਗਏ ਅਸੀਂ ਮੈਕਡੀ। ਹੁਣ ਕੌਫੀ ਕਾਫੀ ਪੀਨੇ ਆ, ਠੰਡ ਬਹੁਤ ਆ। ਟਾਈਮ ਕਿੰਨਾ ਕੁ ਹੋਇਆ? ਥੋੜਾ ਜਿਹਾ ਹੋਇਆ ਜੀ। ਚਲੋ ਸ਼ੇਰਾ ਚੱਲੀਏ। ਲਓ ਜੀ, ਸਨੋ ਦਾ ਨਜ਼ਾਰਾ ਦੇਖ ਲਓ। ਮਾਮਾ ਜੀ ਸਾਡੇ ਛੇਤੀ ਚਲ ਗਏ ਐ। ਉਹ ਯਾਰ, ਐਵੇਂ ਕਾਹਲੀ ਪਾਈ ਸੀ ਉਹਨਾਂ ਨੇ। 2 ਦਿਨ ਹੋਰ ਅਟਕ ਜਾਂਦੇ ਤਾਂ ਸਨੋ ਦੇਖ ਲੈਂਦੇ ਯਾਰ। ਆ ਮੂਸੇ ਵਾਲਾ ਖੜਾ। ਵਾਓ, ਦੇਖੋ ਬਈ ਕਿਦਾਂ ਦਾ ਮੌਸਮ ਆ, ਅੱਤ ਹੋਈ ਪਈ, ਗੱਡੀ ਭਰੀ ਪਈ ਸਾਰੀ। ਲਓ ਵੀ ਮਿੱਤਰੋ, ਕੌਫੀ ਪੀ ਲਈ ਐ ਤੇ ਹੁਣ ਚੱਲੀਏ। ਤੇ ਗੱਡੀ 'ਤੇ ਹਵਾ ਘੱਟ ਆ, ਹਵਾ ਭਰ ਲਈਏ ਥੋੜੀ ਜੀ, ਫਿਰ ਦਿਖਾਣੇ ਤੁਹਾਨੂੰ ਅੱਗੇ ਦਾ view. I'll fill air in my van. ਹੁਣ ਦੇਖਦੇ ਹਾਂ ਇੱਥੇ ਕੀ ਕਰਦੇ ਆ ਇਹ। ਏਅਰ ਭਰ ਲਈਏ ਇੱਥੇ ਹੁਣ ਇਹਦੇ ਵਿੱਚ, ਵੈਨ 'ਚ, ਫਿਰ ਚੱਲਦੇ ਹਾਂ ਅੱਗੇ ਨੂੰ। ਮੈਂ ਪਤਾ ਕੀਤਾ, ਮੈਡਮ ਕਹਿੰਦੀ ਹੈ ਨਹੀਂ ਚੱਲਦਾ ਇਹ। ਲਓ ਬਈ, ਚੈੱਕ ਕਰੋ ਜਰਾ ਵਿਊ। ਦੇਖੋ ਵੀ ਕੀ ਬਣਿਆ ਹੋਇਆ। ਅਸੀਂ ਜਾਣਾ ਆਹ ਏਰੀਏ ਵੱਲ ਨੂੰ, ਦੇਖਦੇ ਕੀ ਬਣਿਆ ਅੱਗੇ। ਚੈੱਕ ਕਰਦੇ ਆਂ ਵਿਊ ਅੱਗੇ ਦਾ। ਆ ਬਰਮਿੰਘਮ ਵਾਲੀ ਸਾਈਡ ਹਲੇ ਸਨੋ ਘੱਟ ਆ, ਸਾਡੇ ਏਰੀਏ 'ਚ ਬਹੁਤ ਜ਼ਿਆਦਾ ਆ। ਜਿੱਥੋਂ ਮੈਂ ਹੁਣ ਸਮਾਨ ਚੱਕਣ ਆਇਆ ਸੀਗਾ, ਇੱਥੇ ਸਨੋ ਘੱਟ ਸੀਗੀ। ਜਿਹੜਾ ਸਾਡੇ ਏਰੀਏ 'ਚ ਤਾਂ ਸਨੋ ਬਹੁਤ ਜ਼ਿਆਦਾ ਆ, ਉੱਥੇ ਤਾਂ ਗਿੱਟਿਆਂ ਤੱਕ ਬੂਟ ਜਾਂਦਾ ਸੀਗਾ ਅੰਦਰ ਸਨੋ ਦੇ।
ਇੱਥੇ ਤਾਂ ਸਨੋ ਬਹੁਤ ਘੱਟ ਹੈ ਹਜੇ। ਬਾਕੀ ਇਹਨਾਂ ਨੇ ਸਾਲਟ ਸਿੱਟਿਆ ਹੁੰਦਾ ਹੈ ਰੋਡਾਂ ਦੇ ਉੱਪਰ, ਤਾਂ ਉੱਥੋਂ ਦਾ ਤਾਂ ਸਨੋ ਮੈਲਟ ਹੋ ਜਾਂਦੀ ਹੈ। ਮੈਲਟ ਹੋ ਕੇ ਪਾਣੀ ਬਣ ਕੇ ਡਰੇਨਾਂ ਚੱਲ ਜਾਂਦੀ ਹੈ, ਸੀਵਰੇਜ ਰਾਹੀਂ ਪਾਣੀ ਬਣ ਕੇ ਥੱਲੇ ਨਿਕਲ ਜਾਂਦੀ ਡਰੇਨਾਂ 'ਚ। ਠੰਡ ਬਹੁਤ ਹੈ, ਜਿਹਨੂੰ ਮੇਜਰ ਠੰਡ ਕਹਿੰਦੇ ਆ। ਹੁਣ ਮੈਂ ਆਪਣੇ ਏਰੀਏ ਵੱਲ ਨੂੰ ਜਾ ਰਿਹਾ ਹਾਂ। ਦੇਖਿਓ, ਤੁਹਾਨੂੰ ਉੱਧਰ ਵਾਲਾ ਵਿਊ ਦਿਖਾਊਂਗਾ। ਉੱਧਰ ਦੇਖਿਓ ਕਿਆ ਬਣਿਆ ਹਾਲ ਰੋਡਾਂ ਦਾ। ਬਾਕੀ ਦੇਖਦੇ ਆਂ ਕੀ ਬਣਦਾ ਹੈ ਅੱਜ, ਕਿੱਦਾਂ ਦਾ ਕੰਮ ਰਹਿੰਦਾ ਤੇ ਕਿੰਨੇ ਵਜੇ ਫ੍ਰੀ ਹੁੰਨੇ ਆ। ਅੱਜ ਰਾਤ ਦੇ 9 ਕੁ ਵੱਜ ਜਾਣੇ ਆ ਜਿਹੜਾ ਹਿਸਾਬ ਆ, ਕਿਉਂਕਿ ਹਿਲਸ ਏਰੀਏ ਵਿੱਚ ਸਭ ਨੂੰ ਜ਼ਿਆਦਾ ਟਾਈਮ ਲੱਗਣਾ ਹੈ, ਹੋਰ ਤਾਂ ਕਿਤੇ ਲੱਗਣਾ ਨਹੀਂ ਟਾਈਮ ਇੰਨਾ। ਉਹਦਾ ਜਿੱਦਾਂ ਜਿੱਦਾਂ ਆਪਣੇ ਏਰੀਏ ਵੱਲ ਨੂੰ ਵਧ ਰਹੇ ਆ, ਸਨੋ ਦਾ ਲੈਵਲ ਅਪ ਹੋ ਰਿਹਾ ਪਤਾ। ਲਓ ਬਈ, ਚੈੱਕ ਕਰੋ, ਚੈੱਕ ਕਰੋ ਵਿਊ ਜਰਾ, ਕਿਆ ਬਾਤ ਹੈ। ਬੱਲੇ, ਕਹਿਰੇ ਹੋਇਆ ਪਿਆ। ਜਿੱਦਾਂ ਜਿੱਦਾਂ ਆਪਣੇ ਏਰੀਏ ਵੱਲ ਨੂੰ ਵਧੀ ਜਾਣਾ, ਉਦਾਂ ਉਦਾਂ ਸਨੋ ਦਾ ਲੈਵਲ ਅਪ ਹੋਈ ਜਾਣਾ। ਦੇਖੀ ਚੱਲੋ ਤੁਸੀਂ ਅੱਗੇ ਅੱਗੇ ਹੁੰਦਾ ਕੀ ਆ। ਇੱਥੇ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਤੁਹਾਨੂੰ ਅੱਜ ਪੂਰਾ ਵਿਊ ਦਿਖਾਇਆ ਜਾਊਗਾ ਸਨੋ ਵਾਲਾ। ਜਿਹੜੇ ਮੇਰੇ ਵੀਰ ਭਰਾ ਚੈਨਲ ਤੇ ਨਵੇਂ ਆਏ ਆ, ਉਹਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਵੀਡੀਓ ਨੂੰ ਤੇ ਸ਼ੇਅਰ ਕਰ ਦਿਓ ਅੱਗੇ ਤੋਂ ਅੱਗੇ। ਦੇਖੋ, ਦੇਖੋ ਸਨੋ ਦਾ ਲੈਵਲ ਕਿੱਦਾਂ ਅਪ ਹੋ ਰਿਹਾ। ਜਿੱਦਾਂ ਜਿੱਦਾਂ ਆਪਣੇ ਏਰੀਏ 'ਚ ਨੂੰ ਵਧ ਰਹੇ ਆ ਅਸੀਂ, ਉੱਦਾਂ ਉੱਦਾਂ ਸਨੋ ਦਾ ਲੈਵਲ ਅਪ ਹੋ ਰਿਹਾ। ਬਾਈ ਗੱਲ ਇਹ ਆ ਵੀ ਅਸੀਂ ਮਤਲਬ ਬੋਲਣਾ ਬੋਲਣਾ ਨਹੀਂ ਆਉਂਦਾ ਇੰਨਾ ਯਾਰ ਢੰਗ ਨਾਲ, ਕਿਉਂਕਿ ਚੱਲ ਕੋਈ ਨਹੀਂ, ਉੱਦਾਂ ਤਾਂ ਫਟੇ ਹੋਏ ਸਪੀਕਰ ਹੈਗੇ ਹੀ ਆ, ਫਟੇ ਹੋਏ ਸਪੀਕਰ ਵਰਗੀ ਆਵਾਜ਼ ਹੈਗੀ ਆ ਯਾਰ ਮੇਰੀ, ਹਨਾ, ਕੋਈ ਚੱਕਰ ਨਹੀਂ। ਬਾਕੀ ਮੇਰੇ ਭਰਾ ਸੁਣ ਲਿਓ, ਹਨਾ, ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ। ਯਾਰ ਆਵਾਜ਼ ਮੇਰੀ ਸਹੀ ਨਹੀਂ ਹੈਗੀ, ਇਸ ਕਰਕੇ ਮੈਂ ਬਹੁਤ ਘੱਟ ਬੋਲਦਾ ਵੀਡੀਓ ਦੇ ਵਿੱਚ। ਬਾਕੀ ਰੱਬ ਦੀ ਦੇਣ ਹੈ, ਜੋ ਆਵਾਜ਼ ਰੱਬ ਨੇ ਦਿੱਤੀ ਠੀਕ ਹੈ ਯਾਰ, ਹਨਾ। ਚੈੱਕ ਕਰੋ, ਜਿੱਦਾਂ ਜਿੱਦਾਂ ਆਪਣੇ ਏਰੀਏ ਵੱਲ ਨੂੰ ਵਧ ਰਹੇ ਆ, ਉੱਦਾਂ ਉੱਦਾਂ ਸਨੋ ਦਾ ਲੈਵਲ ਅਪ ਹੋ ਰਿਹਾ। ਬੱਲੇ ਬੱਲੇ ਬੱਲੇ। Oh my God, I am off my lights. ਉਹ ਝੱਲਦੇ ਨੀ ਜਿਹੜੇ ਸਾਨੂੰ ਗਾਉਂਦਿਆਂ ਨੂੰ ਨੀ, ਗੱਲੀਂ ਬਾਤੀਂ ਮਾਰਦੇ ਜੇ ਹੁੰਦਿਆਂ ਨੂੰ ਨੀ। ਖੁਦ ਨੂੰ ਜੋ ਸਾਡੇ ਨਾਲੋਂ ਵੱਧ ਦੱਸਦੇ, ਮੇਰਾ ਖੁੱਲ੍ਹਾ ਏ ਚੈਲੰਜ ਉਹਨਾਂ ਲੌਂਡਿਆਂ ਨੂੰ ਨੀ।
ਪੀਤੂ, ਤੁਸੀਂ ਐਵੇਂ ਨਹੀਂ ਆਏ ਯਾਰ, ਇੱਥੇ ਤਾਂ ਅੱਜ ਘੁੰਮਣ ਵਾਲਾ ਵਿਊ ਵਾਲਾ ਸਿਸਟਮ ਸੀਗਾ। ਦੇਖ ਵਿਊ ਕਿੱਦਾਂ ਦਾ, ਆਹ ਵਿਊ ਦੇਖਣ ਵਾਲਾ ਸੀਗਾ ਯਾਰ। ਪੀਤੂ, you miss this view. Check ਕਰੋ ਯਾਰ, ਕਿਆ ਬਾਤ ਹੈ। ਮੈਂ ਛੋਟੇ ਛੋਟੇ ਸ਼ਾਰਟਸ ਲੈ ਕੇ ਨਾ ਇਹਦੇ ਵਿੱਚ ਐਡ ਕਰੂੰਗਾ। ਉਹ ਬੱਲੇ ਬੱਲੇ, ਆਹ ਤਾਂ ਸ਼ਾਰਟ ਕੱਟਣ ਦਾ ਦਿਲ ਹੀ ਨਹੀਂ ਕਰਦਾ। ਦੇਖ ਨਾ ਕਿੰਨਾ ਦਰਖਤ ਲੁਕੇ ਪਏ ਯਾਰ, ਏਦਾਂ ਲੱਗਦਾ ਚਿੱਟੇ ਰੰਗ ਦੇ ਪੱਤੇ ਆਏ ਹੁੰਦੇ ਦਰਖਤਾਂ ਨੂੰ। ਮਾਈ ਗੌਡ, ਵਾਹ, ਹਿਲਸ ਏਰੀਆ 'ਚ ਕੀ ਬਣੂਗਾ ਸਾਡਾ? ਕਿਉਂਕਿ ਮੈਂ ਜਿਹੜੀਆਂ ਡਿਲੀਵਰੀਆਂ ਕਰਨ ਜਾਣੀਆਂ, ਉਹ ਜਾਣਾ ਹਿਲਸ ਏਰੀਆ 'ਚ ਆ। ਇੱਥੇ ਤਾਂ ਅੱਜ ਸਕਾਟ ਟਰੈਕਟਰ ਬਣਾਉਣਾ ਪੈਣਾ ਇਹਦਾ। ਪਾ ਕੇ ਗੇਅਰ ਜਿਹਾ ਛੱਡ ਦਾਂਗੇ, ਹੌਲੀ ਹੌਲੀ ਇਹ ਚੜ੍ਹ ਜੂਗੀ। ਹਿਲਸ ਏਰੀਏ 'ਚ ਦੇਖ ਲਓ ਕੀ ਹਾਲ ਹੋਇਆ ਆ। ਆ ਪਿੰਡਾਂ ਵਾਲੇ ਰੋਡ ਆ ਯਾਰ ਆਪਣੇ ਸਾਰੇ। ਆ ਵੀ ਦੇਖ ਲਓ ਇੰਗਲੈਂਡ। ਤੁਸੀਂ ਕਹਿੰਦੇ ਇੰਗਲੈਂਡ, ਇੰਗਲੈਂਡ ਸੇਮ ਹੈ ਯਾਰ, ਆਪਣੇ ਇੰਡੀਆ ਵਾਂਗੂ ਹੀ ਹੈ। ਬਸ ਲੰਡਨ ਵਾਲਾ ਏਰੀਆ ਉਹਨਾਂ ਨੇ ਵਧੀਆ ਜਿਹਾ ਬਣਾਇਆ ਆਕਰਸ਼ਿਤ ਕਰਨ ਵਾਸਤੇ। ਦੇਖ ਲਓ ਜੀ ਇੰਗਲੈਂਡ, ਆਲੇ ਦੁਆਲੇ ਖੇਤ ਆ, ਉਹੀ ਹੈ ਨਾ। ਆ ਦੇਖੋ ਇੱਧਰ ਸਰੋਂ ਲਾਈ ਆ, ਸਰੋਂ ਦੇ ਵਿੱਚ ਸਨੋ ਪੈ ਗਈ ਆ, ਸਰੋਂ ਦਬ ਜਾਣੀ ਆ, ਫਿਰ ਸਨੋ ਜਦੋਂ ਪਿਘਲ ਜਾਣੀ ਹੈ, ਫਿਰ ਉਹਦੇ ਬਾਅਦ ਫਿਰ ਸਰੋਂ ਉੱਠ ਖੜਨੀ ਹੈ। ਕਣਕ ਦਾ ਵੀ ਇਦਾਂ ਹੀ ਹੈ। ਹਾਂਜੀ, ਤੁਸੀਂ ਕੀ ਕਰ ਰਹੇ ਹੋ? Hello, look here, mate. Yeah. ਆ ਲਓ ਜੀ, ਆਪਣੇ ਖੇਤਾਂ ਵਰਗਾ ਸਿਸਟਮ ਹੈ ਸਾਰਾ। ਲੈ, ਇਸ ਤਾਂ ਜਰਾ ਚੈੱਕ ਕਰੋ। ਲਓ ਜੀ, ਸਨੋ ਪੈ ਰਹੀ। ਜੇ ਤਾਂ ਇੰਗਲੈਂਡ ਦੀਆਂ ਤੁਸੀਂ ਵੱਖਰੀਆਂ ਵੱਖਰੀਆਂ ਜਗ੍ਹਾ ਦੇਖਣੀਆਂ ਤਾਂ ਇਸ ਬਲੌਗ ਦੇ ਨਾਲ ਬਣੇ ਰਹੋ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਹਰ ਅਪਡੇਟ ਮਿਲਿਆ ਕਰੂਗੀ ਯੂਕੇ ਦੀ, ਹਰ ਅਪਡੇਟ। ਦੇਖੋ ਇੰਗਲੈਂਡ, ਦੇਖ ਲਓ ਜੀ ਇੰਗਲੈਂਡ। ਕਿਉਂਕਿ ਮੇਰਾ ਪ੍ਰੋਫੈਸ਼ਨ ਇਹ ਹੈ ਵੀ ਮੈਂ ਇੰਗਲੈਂਡ ਦੀ ਗਲੀ ਗਲੀ ਘੁੰਮਦਾ ਆ। ਤੁਹਾਨੂੰ ਲੋਕ ਇਹ ਚੀਜ਼ਾਂ ਨਹੀਂ ਦਿਖਾਉਂਦੇ ਹੋਊਗੇ ਇੰਗਲੈਂਡ ਦੇ ਵਿੱਚ, ਤੁਹਾਨੂੰ ਸਿਰਫ ਉਹ ਟਾਊਨ ਟੂਨ ਜੇ ਦਿਖਾਈ ਜਾਂਦੇ ਲੋਕ। ਦੇਖੋ, ਇਹ ਵੀ ਲੁੱਕ ਲਾਈਕ ਸਾਡੇ ਪੰਜਾਬ ਵਾਂਗੂ ਹੀ ਦਿਖਦਾ ਯਾਰ, ਕੁਛ ਐਡਾ ਨਹੀਂ, ਬਸ ਘਰਾਂ ਦੀ ਸ਼ੇਪ ਹੋਰ ਆ। ਬਾਕੀ ਦੇਖੋ ਰੋਡ ਉਹ ਆ, ਸਭ ਕੁਝ ਉਹੀ ਆ, ਬਾਕੀ ਸਫਾਈ ਜ਼ਿਆਦਾ ਆ, ਘਰਾਂ ਦੀ ਸ਼ੇਪ ਹੋਰ ਆ, ਸਫਾਈ ਵੱਧ ਆ ਇੱਥੇ, ਹੋਰ ਕੁਛ ਨਹੀਂ।
ਆਪਣੇ ਪਿੰਡਾਂ ਵਾਲਿਆਂ ਨੂੰ ਮੈਂ ਇਹੀ ਕਹਿਣਾ ਵੀ ਸਫਾਈ ਰੱਖਿਆ ਕਰੋ ਪਿੰਡਾਂ 'ਚ ਬਾਈ। ਚੈਨਲ ਸਬਸਕ੍ਰਾਈਬ ਕਰ ਲਿਓ, ਤੁਹਾਨੂੰ ਇੰਗਲੈਂਡ ਦਾ ਕੋਨਾ ਕੋਨਾ ਘੁਮਾ ਦਿਆਂਗੇ। ਦੇਖੋ ਜਰਾ ਵਿਊ। ਚੈੱਕ ਕਰੋ ਜੀ। ਅਸੀਂ ਕਿੰਨੇ ਨੰਬਰ 'ਚ ਜਾਣਾ ਹੈ? ਅਸੀਂ ਜਾਣਾ 21 'ਚ। 27 ਹੇਅਰ। ਮਾਈ ਗੌਡ, ਚੈੱਕ ਕਰੋ ਬਈ, ਵਿਊ ਚੈੱਕ ਕਰੋ, ਕਿਆ ਬਾਤ ਹੈ। ਲਓ ਜੀ ਇੱਧਰ। ਮੂਸਾ, ਮੂਸੇ, ਮੂਸੇ। ਮੈਂ ਹੈਗਾ ਇਸ ਟਾਈਮ ਸਵੀਡਨ ਕੋਟ। ਮੰਦਾ ਹੀ ਹਾਲ ਆ ਯਾਰ। ਮੈਨੂੰ ਲੱਗਦੀ ਨਹੀਂ ਵੀ ਅੱਜ ਸਾਰੀਆਂ ਡਿਲੀਵਰੀਆਂ ਹੋ ਜਾਣੀਆਂ, ਮੈਨੂੰ ਨਹੀਂ ਲੱਗਦਾ। ਹੂ ਸ਼ਿਟ ਹੋਇਆ ਪਿਆ ਕੰਮ ਸਾਰਾ, ਗੱਡੀ ਤੁਰਦੀ ਨਹੀਂ ਪਈ। ਲਓ ਜੀ, ਦੇਖੋ ਵਿਊ ਦੇਖੋ ਇਧਰੋਂ। ਹਾਏ ਹਾਏ ਹਾਏ, ਕਿਆ ਬਾਤ ਹੈ। ਵਾਹ। ਕਿਆ ਬਣਿਆ ਵਾ ਦੇਖੋ ਓਏ। Hiya.
Morning, you all right?
Morning, darling. You're right. Thank you. ਕਿਆ ਬਾਤ ਆ ਓਏ। ਵੈਸੇ ਨਾ ਵਧੀਆ ਹੋ ਗਿਆ, ਸਨੋ ਪੈ ਗਈ, ਨਹੀਂ ਤਾਂ ਰੋਡ ਸਾਰੇ ਭਰੇ ਰਹਿੰਦੇ ਹੁੰਦੇ ਸੀਗੇ, ਗੋਰੇ ਇੱਥੇ ਤੁਰੇ ਫਿਰਦੇ ਰਹਿੰਦੇ ਯਾਰ। ਆਦੇ ਅੱਜ ਸਾਰੇ ਰੋਡ ਖਾਲੀ ਆ, ਨਹੀਂ ਤਾਂ ਇੱਥੇ ਟ੍ਰੈਫਿਕ ਨੂੰ ਸਾਹ ਨਹੀਂ ਆਉਂਦਾ। ਅੱਜ ਸਾਰੇ ਆਪੋ ਆਪਣੇ ਘਰੇ ਬੈਠੇ ਆ। ਚੈੱਕ ਕਰੋ ਵਿਊ, ਇਹ ਸਾਰਾ ਹੀ ਸਾਡਾ ਏਰੀਆ। ਕਿਆ ਬਾਤ ਹੈ ਓਏ।
ਦੇਖੋ ਬਈ ਗੱਲਬਾਤ, ਬਸ ਸਾਰਾ ਦਿਨ ਆਹੀ ਕੁਛ ਰਹਿਣਾ ਅੱਜ। ਵਿਊ ਚੈੱਕ ਕਰੋ ਤੁਸੀਂ। ਲਓ ਜੀ, ਮੇਰੇ ਸਨੋ ਵਾਲੇ ਸ਼ੂ ਆ ਗਏ ਸੀਗੇ, ਸੋ ਮੈਂ ਇਹ ਪਾਣ ਆਇਆ ਸੀਗਾ ਘਰੇ। ਹੁਣ ਫੇਰ ਚੱਲਦੇ ਆਂ। ਪੁਨੀਤ ਜੀ ਕਹਿੰਦੇ ਮੈਂ ਵੀ ਜਾਣਾ ਨਾਲ, ਸੋ ਕੈਰੀ ਔਨ। ਆਹ ਘੈਂਟ ਚੀਜ਼ ਆ ਯਾਰ ਪੀਤੂ, ਆਹ ਘੈਂਟ ਚੀਜ਼ ਆ, ਸਨੋ ਵਾਲੇ ਸ਼ੂ ਆ ਜਿਹੜੇ। ਪੀਤੂ, ਤੁਸੀਂ ਵੀ ਚੱਲੇ? ਲੋ ਵੀ, ਹਜੇ ਤੱਕ ਸਨੋ ਨਹੀਂ ਹਟੀ ਗੱਡੀਆਂ ਦੇ ਉੱਪਰੋਂ। ਹੈਂ? ਠੰਡ ਵਾਲਾ ਸਿਰਾ ਹੀ ਹੋਇਆ ਵਾ। ਓ ਮਾਈ ਗਾਡ। ਕਿੱਡੀ ਤਕੜੀ ਲੇਅਰ ਬਣੀ ਓ, ਕਿੱਡੀ ਤਕੜੀ ਲੇਅਰ ਬਣੀ ਓ ਮੈਂ ਕਿਹਾ। ਲੋ ਮਿੱਤਰੋ, ਇੱਥੇ ਕਰਦੇ ਹਾਂ ਅਸੀਂ ਵੀਡੀਓ the and ਤੇ ਹੁਣ ਚੱਲੀਏ ਅਸੀਂ ਘੁੰਮਣ। ਹਾਂਜੀ, ਜਾ ਰਹੇ ਹੋ ਤੁਸੀਂ ਕੰਮ ਤੇ? ਸਹੀ ਹੈ। ਠੰਡ ਕਿੰਨੀ? ਠੰਡ ਤਾਂ ਹੈ ਨਹੀਂ।
ਠੰਡ ਨੇ ਅੱਤ ਕੀਤੀ ਪਈ ਆ ਭੈਣ ਜੀ।
ਹੈਂ, ਸਹੀ ਆ, ਸਹੀ ਆ। ਸ਼ਿਵੇ, ਮਿਲਦੇ ਆ। ਓਕੇ, ਅਸੀਂ ਵੀ ਘੁੰਮ ਆਈਏ, ਰਾਈਟ? ਤੇ ਓਕੇ ਬਈ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਇੱਦਾਂ ਬਣੇ ਰਹੋ ਸਾਡੇ ਚੈਨਲ ਦੇ ਨਾਲ ਤੇ ਨੈਕਸਟ ਵਲੌਗ 'ਚ ਮਿਲਦੇ ਆ। Okay, thank you.